ਮੈਂ ਆਪਣੇ ਘਰ ਆਇਆ ਆ ਸ਼ਾਮਸੁੰਦਰ ਜੀ ਮੇਰੇ ਤੇ ਪਰਿਵਾਰ ਦੇ ਜੀ ਨੇ ਪੁਰਾਣੇ ਕੁਲੀਗ ਨੇ ਹੁਣ ਵੀ ਕੁਲੀਗ ਨੇ ਪਾਰਟੀ ਭਾਵੇਂ ਕੋਈ ਹੋਏ ਗੱਲ ਇਹ ਹੁੰਦੀ ਹੈ ਕਿ ਜਿਹੜੇ ਇੱਕ ਨਿੱਜੀ ਰਿਸ਼ਤੇ ਰਿਸ਼ਤੇ ਹੁੰਦੇ ਨੇ ਹਮੇਸ਼ਾ ਕੈਮਰੇ ਇੰਦਰ ਸੋ ਹੀ ਇਜ਼ ਲਾਈਕ ਮਾਈ ਯੰਗਰ ਬ੍ਰਦਰ ਮੈਨੂੰ ਪਤਾ ਲੱਗਾ ਸੀ ਪਿਛਲੇ ਦਿਨਾਂ ਵਿੱਚ ਕੋਈ ਤਬੀਅ ਠੀਕ ਨਹੀਂ ਸੀ ਤੇ ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀ ਫੋਨ ਤੇ ਕਿ ਜਿੱਦਣ ਮੈਂ ਹੁਣ ਪਿੰਡ ਗਿਆ ਮੈਂ ਤੁਹਾਡੇ ਕੋ ਰੋਕੇ ਚਾਹ ਦਾ ਕੱਪ ਤੁਹਾਡੇ ਕੋ ਪੀ ਕੇ ਜਾਊਂਗਾ ਸੋ ਮੈਂ ਵਾਦਾ ਹੀ ਆਪਣਾ ਪੂਰਾ ਕੀਤਾ ਇਸ ਤੋਂ ਵੱਧ ਦੇ ਦੇ ਤੇ ਕੋਈ ਬਹੁਤਾ ਸੋਚਣ ਵਿਚਾਰ ਕਰ ਘਰ ਵਾਪਸੀ ਤੇ ਘਰ ਵਾਪਸੀ ਦੇ ਮੇਰੀ ਸੁਣੋ ਕਦੀ ਅਸੀਂ ਨਾ ਤੇ ਘਰ ਵਾਪਸੀ ਦੀ ਗੱਲ ਕੀਤੀ ਹੈ ਘਰ ਵਾਪਸੀ ਤੇ ਹਮੇਸ਼ਾ ਜਦੋਂ ਮਨ ਦੇ ਵਿੱਚ ਕੋਈ ਗੱਲ ਹੋਏਗੀ ਤੇ ਆਪੇ ਵਿਚਾਰਨਗੇ ਅੱਜ ਘਰ ਵਾਪਸੀ ਦੀ ਮੈਂ ਤੇ ਇਹਨਾਂ ਦਾ ਹਾਲ ਹੀ ਪੁੱਛਣ ਆਇਆ ਸੀ ਸਰ ਗੇਮ ਹਲਕਾ ਬਹੁਤ ਸਮੇਂ ਤੋਂ ਸ਼ੁਰੂ ਹੀ ਹੋਣਾ ਪਿਆ ਜੀ ਜਦੋਂ ਤੋਂ ਰੋੜਾ ਸਾਹਿਬ ਕਾਂਗਰਸ ਛੱਡ ਕੇ ਗਏਗਾ ਜੀ ਵੇਖੋ ਅੱਜ ਤੇ ਨਿੱਜੀ ਵਿਜ਼ਿਟ ਸੀ ਮੇਰੀ ਰਾਜਨੀਤਿਕ ਨਹੀਂ ਸੀ ਤੇ ਆਪਾਂ ਰਾਜਨੀਤਿਕ ਸਵਾਲ ਕਿਤੇ ਬਾਹਰ ਕਰਾਂਗੇ ਕਿਉਂਕਿ ਇਹਨਾਂ ਦੀ ਕੋਈ ਆਪਣੀ ਪਾਰਟੀ ਹੈ ਸਾਡੀ ਕੋਈ ਅਜੇ ਆਪਣੀ ਪਾਰਟੀ ਹੈ ਤਾਂ ਇਹ ਟੋਟਲੀ ਇੱਕ ਪ੍ਰਾਈਵੇਟ ਵਿਜ਼ਿਟ ਸੀ ਬਹੁਤ سارے ਮੇਰੇ ਦੋਸਤ ਨੇ ਕੋਈ ਕਾਲੀ ਦਲ ਚ ਨੇ ਕੋਈ ਭਾਜਪਾ ਚ ਨੇ ਕੋਈ ਕਾਂਗਰਸ ਚ ਨੇ ਉਹਨਾਂ ਸਾਰਿਆਂ ਨੂੰ ਅਸੀਂ ਤਾਲਮੇਲ ਆਪਣਾ ਰੱਖਨੇ ਆ ਮਿਲ ਕੇ ਰੱਖਨੇ ਕਿ ਇਹ ਜ਼ਰੂਰੀ ਥੋੜਾ ਕਿ ਇਕੱਲੇ ਅਸੀਂ ਆਪਣੀ ਪਾਰਟੀ ਦੇ ਲੋਕਾਂ ਕੋਲ ਜਾਣਾ ਚਲੋ ਯਾਰੀ ਪੱਖੋ ਕਿਹਾ ਹੋਵੇ ਯਾਰ ਵਾਪਸ ਆ ਜੂਗਾ ਨਹੀਂ ਨਹੀਂ ਅਜੇ ਇਹੋ ਜੀ ਕੋਈ ਗੱਲ ਨਹੀਂ ਹੋਈ ਇਹੋ ਜੀ ਕੋਈ ਗੱਲ ਵੇਖੋ ਇਹ ਤੇ ਜਦੋਂ ਮਨ ਇਹਨਾਂ ਦਾ ਹੋਏਗਾ ਕੋਈ ਜੋ ਵੀ ਇਹਨਾਂ ਦਾ ਵਿਚਾਰ ਹੋ ਗਿਆ ਇਹਨਾਂ ਤੇ ਛੱਡਿਆ ਸਰ ਇਹਨਾਂ ਇਹਨਾਂ ਦੀ ਸੇਵਾ ਵੀ ਸੁਣ ਲੋ ਕੋਈ ਅੱਜ ਕੋਈ ਸਿਆਸੀ ਟਾਪਿਕ ਤੇ ਡਿਸਕਸ਼ਨ ਨਹੀਂ ਹੋਈ ਨਿਰੀ ਪਰਿਵਾਰਕ ਗੱਲ ਸੀ ਮੈਂ ਇਹਨਾਂ ਨੂੰ ਵਾਅਦਾ ਕੀਤਾ ਸੀ ਤੇ ਮੈਂ ਉਸ ਵਾਅਦੇ ਮੁਤਾਬਕ ਗੱਲ ਕਰੇ ਹਾਰਪੁਰ ਕੋਈ ਹਲਕਾ ਇੰਚਾਰਜ ਨਹੀਂ ਹੈ ਕੋਈ ਗੱਲ ਇਹ ਬਾਅਦ ਚ ਕਰਾਂਗੇ ਸਾਰੀਆਂ ਗੱਲਾਂ ਅੱਜ ਦਾ ਦਿਨ ਜਿਹੜੇ ਕੰਮ ਆਏ ਆ ਉਹ ਕਰ ਲੈਣ ਦੀ ਹੈ ਬਾਕੀ ਸਾਰਾ